ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਦੋ ਅਗਸਤ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜਿਵੇਂ ਦਿਨ ਵੇਲੇ ਦੱਸਿਆ ਹੋਇਆ ਸੀਗਾ ਕਿ ਪੰਜਾਬ ਦੇ ਵਿੱਚ ਮੀਂਹਾਂ ਦੀ ਸੰਭਾਵਨਾ ਘੱਟ ਰਹੇਗੀ, ਉਸੇ ਤਰ੍ਹਾਂ ਦਾ ਹੀ ਮਾਹੌਲ ਬਣਿਆ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਸੀਗਾ ਤੇ ਜਿਹੜਾ ਮੀਂਹਾਂ ਦਾ ਦੌਰ ਕੱਲ੍ਹ ਪੰਜਾਬ ਦੇ ਵਿੱਚ ਨਰਮਾ ਬੈਲਟ ਦੇ ਵਿੱਚ ਲੱਗਾ ਸੀਗਾ, ਉਸੇ ਤਰ੍ਹਾਂ ਦਾ ਹੀ ਮਾਹੌਲ ਰਾਜਸਥਾਨ ਦੇ ਬੀਕਾਨੇਰ ਸਾਈਡ, ਗੰਗਾਨਗਰ ਇੱਧਰਲੇ ਪਾਸੇ ਲੱਗਾ। ਉੱਥੇ ਅੱਜ ਵੱਡੇ ਪੱਧਰ 'ਤੇ ਭਾਰੀ ਮੀਂਹ ਪਿਆ ਹੈ। ਸੋ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਲਗਾਤਾਰ ਟੁੱਟਵੇਂ ਤੌਰ 'ਤੇ ਛਰਾਟੇ ਲੱਗ ਰਹੇ ਹਨ, ਜਿਵੇਂ ਬਰਨਾਲੇ ਦੇ ਵਿੱਚ ਲੱਗੇ, ਮਾਨਸਾ ਦੇ ਵਿੱਚ ਲੱਗੇ, ਆਪਣੇ ਸੰਗਰੂਰ ਦੇ ਵਿੱਚ ਲੱਗੇ, ਲੁਧਿਆਣੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਲੱਗੇ, ਪਟਿਆਲੇ, ਪਾਤੜਾਂ ਸਾਈਡ ਕੁਝ ਲੱਗੇ। ਹੋ ਸਕਦਾ ਸ਼ਾਮ ਨੂੰ ਫਾਜ਼ਿਲਕਾ, ਮੁਕਤਸਰ ਜਾਂ ਬਠਿੰਡੇ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਟੁੱਟਵੇਂ ਜਿਹੇ ਤੌਰ 'ਤੇ ਛਰਾਟੇ ਲੱਗਦੇ ਹੋਏ ਦਿਖਾਈ ਦੇ ਰਹੇ ਹਨ। ਇਹ ਹੈ ਕਿ ਮੀਂਹ ਸਾਰੇ ਇਲਾਕਿਆਂ ਨੂੰ ਕਵਰ ਨਹੀਂ ਕਰੇਗਾ, ਜਿਵੇਂ ਦੋ ਚਾਰ ਪਿੰਡਾਂ ਨੂੰ ਕਰ ਗਿਆ ਜਾਂ ਦੋ ਚਾਰ ਕਿਲੋਮੀਟਰ ਵਿੱਚ ਪੈ ਗਿਆ, ਫਿਰ ਰੁਕ ਗਿਆ, ਫਿਰ ਪੰਜ ਸੱਤ ਕਿਲੋਮੀਟਰ ਵਿੱਚ ਪੈ ਗਿਆ। ਇਸ ਤਰ੍ਹਾਂ ਦਾ ਮੀਂਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਛਰਾਟੇ ਲੱਗਦੇ ਰਹਿਣਗੇ। ਇਹ ਛਰਾਟੇ ਜਲੰਧਰ, ਆਪਣੇ ਨਵਾਂ ਸ਼ਹਿਰ ਜਾਂ ਅਨੰਦਪੁਰ, ਰੋਪੜ, ਮੋਹਾਲੀ, ਸਾਰੇ ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅੱਜ ਲੱਗਦੇ ਰਹਿਣਗੇ। ਅੱਧੀ ਰਾਤ ਤੋਂ ਬਾਅਦ ਵੀ ਸੰਭਾਵਨਾ ਇਹ ਹੈ ਕਿ ਨਰਮਾ ਬੈਲਟ ਅਤੇ ਮਾਲਵੇ ਦੇ ਇਲਾਕਿਆਂ ਦੇ ਵਿੱਚ ਸਵੇਰ ਵੇਲੇ ਜਾਂ ਤੜਕਸਾਰ ਵੀ ਮੀਂਹ ਪੈਣ ਦੀਆਂ ਸੰਭਾਵਨਾ ਬਣ ਸਕਦੀਆਂ ਹਨ ਅਤੇ ਦੂਸਰੀ ਤਰਫ ਪਹਾੜਾਂ ਦੇ ਨਾਲ ਲੱਗਦੇ ਇਲਾਕੇ ਹੁਸ਼ਿਆਰਪੁਰ, ਗੜ੍ਹਸ਼ੰਕਰ, ਆਪਣਾ ਪਠਾਨਕੋਟ, ਗੁਰਦਾਸਪੁਰ ਦੇ ਇਲਾਕੇ ਹੋ ਗਏ ਜਾਂ ਆਪਣੇ ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਵਿੱਚ ਵੀ ਮੀਂਹ ਪੈ ਸਕਦਾ ਹੈ ਸਵੇਰ ਵੇਲੇ ਤੜਕਸਾਰ ਵਧੀਆ ਜਿਹਾ ਇੱਕ ਮੀਂਹ।